ਹਾਏ ਮੈਂ ਮਰ ਜਾਂ, ਗਰਮੀ, ਹਰੇ ਰੱਬ ਦਾ ਨਾਮ। ਲੋਕਾਂ ਦੇ ਤਿੰਨ ਤਿੰਨ ਚਾਰ ਚਾਰ AC ਲੱਗੇ ਨੇ ਹੈ, ਉਧਰੋਂ ਕਦੇ 1.5 ਕਰੋੜ ਦੀ, ਕਦੇ ਕਰੋੜ ਦੀ, ਕਦੇ 3 ਕਰੋੜ ਦੀ ਹੈ ਲਾਟਰੀ ਖੁੱਲ ਜਾਂਦੀ ਆ। ਇੱਥੇ ਸਾਡੇ ਜਦੋਂ ਖੁੱਲੀ ਆ, ਮੱਝ ਹੀ ਖੁੱਲੀ ਆ ਨਪੁੱਤਿਆਂ ਦੀ। ਤੇ ਕਿਸਮਤ ਦਾ ਤਾਂ ਕੀ ਪੁੱਛਦੀ ਆ ਭਣਕੇ, ਸੁੱਤੀ ਨਹੀਂ, ਬੇਹੋਸ਼ ਹੀ ਹੋਈ ਪਈ। ਆ ਗਏ ਤੁਸੀਂ?
ਉਹ ਕੀ ਹੋਇਆ? ਕੱਲੀ ਬੋਲੀ ਜਾਨੀ ਆ। ਰੋਟੀ ਖਾਣ ਵੇਲੇ ਤਾਂ ਚੁੱਪ ਕਰਕੇ ਖਾ ਲਿਆ ਕਰ। ਕਿਸੇ ਦਿਨ ਤੇਰੇ ਸੰਘ ਨੂੰ ਲੱਗ ਜਾਣੀ ਬੁਰਕੀ, ਫਿਰ ਕਰੀਏ।
ਮੈਂ ਬੁਰਕੀ ਨਹੀਂ ਮੇਰੇ ਸੰਘ ਨੂੰ ਲੱਗਦੀ।
ਹਾਂ।
ਮੈਂ ਹੀ ਲੱਗੂ ਕਿਸੇ ਦਿਨ ਤਾਂ ਬਸ।
ਹਾਂ।
ਮਰੂੰਗੀ ਥੋੜੇ ਦਿਨ ਹੀ ਆ, ਗਰਮੀ ਦੇਖ ਲੈ। ਮੇਰੀ ਗੱਲ ਸੁਣ, ਮੈਂ ਤੈਨੂੰ ਇਹ ਕਹਿੰਦੀ ਸੀ ਵੀ ਸਾਰਿਆਂ ਦੇ AC ਲੱਗੇ ਨੇ ਹਨਾ?
ਹਾਂ। ਹਾਂ।
ਚਾਰ ਚਾਰ ਪੰਜ ਪੰਜ।
ਹਾਂ।
ਤੇ ਆਪਣੇ ਆਪਣੇ ਐਂ ਪੁੱਛਦੀ ਸੀ।
ਹਾਂ।
ਖੜ ਜਾ, ਬੁਰਕੀ ਦਾ ਨਾ ਗੱਲ ਹਾਂ ਹਾਂ ਲੱਗਿਆ ਪਿਆਗਾ।
ਤੇ ਜੇ ਨਾ ਮੈਂ ਬੋਲਿਆ, ਮੁੜ ਕੇ ਕਹੇਗੀ ਬੋਲਦਾ ਨਹੀਂ, ਗੁੰਨ ਵੱਟਾ ਬਣਿਆ ਬੈਠਾ।
ਮੇਰੀ ਗੱਲ ਸੁਣ, ਮੈਂ ਤੈਨੂੰ ਐ ਪੁੱਛਦੀ ਸੀ, ਪਾਣੀ ਦੇ ਫੈਨ ਕਿੰਨੇ ਕੁ ਨੇ ਆਪਣੇ, ਦੱਸ।
ਫੈਨ ਤਾਂ ਆਪਣੇ ਵਾਹ ਵਾਹ ਵਾ, ਕੀ ਹੋਇਆ?
ਦੱਸ ਕਿੰਨੇ ਕੁ ਨੇ, ਕਿੱਥੇ ਕਿੱਥੇ ਜਿਆ?
ਆਪਣੇ ਫੈਨ ਇੱਧਰ ਵੀ ਹੈਗੇ ਆ, ਜਲੰਧਰ ਵਾਲੀ ਵੀ ਹੈਗੇ ਆ, ਨਕੋਦਰ ਵਾਲੀ ਵੀ ਹੈਗੇ ਆ, ਮਾਨਸੇ ਲਈ ਤਾਂ ਆਪਣੇ ਕੱਟੜ ਫੈਨ ਆ।
ਅੱਛਾ।
ਹਾਂ।
ਹੋਰ ਕਿਤੇ?
ਹੋਰ ਮੋਗੇ ਕੰਨੀ ਵੀ ਹੈਗੇ ਆ।
ਵਾਧੂ ਨੇ ਵੇ?
ਹਾਂ ਹਾਂ, ਵਾਧੂ।
ਚੱਲ ਮੈਂ ਕਹਿੰਦੀ ਸੀ, ਸੁੱਖ ਨਾਲ ਹੁਣ ਇੰਨੇ ਫੈਨ ਨੇ।
ਹੂੰ। ਹਾਂ।
ਹੈਂ, ਸੁਣੀ ਜਾਂਦਾ ਗੱਲ?
ਆਹੋ, ਮੈਂ ਕਿਹੜਾ ਬੋਲਾ ਵਾਂ, ਸੁਣੀ ਜਾਂਦਾ, ਦੱਸ।
ਇੰਨੇ ਫੈਨ ਨੇ।
ਹਾਂ।
ਉਹਨਾਂ ਚੋਂ ਅੱਧੇ ਵੇਚ ਕੇ ਆਪਾਂ AC ਨਾਲ ਵਾਲ ਗਏ। ਬੋਲਦਾ ਨਹੀਂ।
ਉਹੀ ਬੌਲੀ ਹੋਈ ਫਿਰਦੀ ਐ, ਪਤਾ ਨੀ ਕੀ ਕੀ ਬੋਲੀ ਜਾਂਦੀ ਐ।
ਮੈਂ ਮਰਨਾ, ਗਰਮੀ ਕਿੰਨੀ ਆ, ਸਹੁੰ ਰੱਬ ਦੀ, ਦੇਖੀ ਪਸੀਨਾ ਆਇਆ ਪਿਆ, ਮੇਰੇ ਤੋਂ ਤਾਂ ਜਮਾ ਨਹੀਂ ਜਰ ਹੁੰਦਾ ਤੇਰਾ।
ਮੈਂ ਆਪਦਾ ਪਸੀਨਾ ਪੂੰਝ ਲੂੰ, ਤੂੰ ਆਪਦਾ ਦਿਮਾਗ ਸੈੱਟ ਕਰਾ, ਪਤਾ ਨੀ ਕੀ।
ਬਕਾ ਤੂੰ ਗਰਮੀ ਚ ਜਾਣਾ ਹੁੰਦਾ, ਮੈਨੂੰ ਐ ਬੰਦ
ਉਹ ਰਹਿਣ ਦੇ, ਰਹਿਣ ਦੇ, ਕੋਈ ਰੋਟੀ ਖਾ ਧਿਆਨ ਨਾਲ ਤੂੰ।
ਲੈ ਕਰ ਲੋ ਕਿਉਂ ਨੂੰ ਭੰਡ ਵੀ ਜਦੋਂ ਇੰਨੇ ਫੈਨ ਨੇ ਉਹਨਾਂ ਦਾ ਕੀ ਗਾਹ ਹੋਣਾ, ਵੀ ਅੱਧੇ ਕ ਵੇਚ ਕੇ ਆਪਾਂ AC ਲਾ ਲੈਨੇ ਆ, ਦੋ ਨਾ ਲਾਵਾਂਗੇ ਇੱਕ ਲਾ ਲਾਂਗੇ। ਹਾਂ, ਤੂੰ ਤਾਂ ਕਿਆ ਆਉਣਾਗਾ, ਕੁੜਤੇ ਪਜਾਮੇ ਭਿੱਜ ਜਾਂਦੇ ਨੇ ਹੈ ਮੁੜ ਕੇ ਨਾ ਬਣਾ ਕੇ ਤਾਂ ਤੈਨੂੰ ਛੱਡੂੰਗੀ ਮੈਂ। ਆਉਣੀ ਆ ਮੈਂ ਵੀ ਤੇਰੇ ਮਗਰ, ਰੋਟੀ ਬਾਅਦ ਚ ਖਾਊਂਗੀ। ਨਪੁੱਤ ਇੰਨਾ ਬੌਂਦਲੀ ਪਈ ਆ, ਇੰਨਾ ਬੌਂਦਲੀ ਪਈ ਆ ਗਰਮੀ ਨਾਲ।
ਲਹੂ ਪੀਤਾ ਇਹਨੇ ਮੇਰਾ।
ਨਾ ਹੁਣ ਤੂੰ ਇੱਥੇ ਕੀ ਲੈਣ ਆ ਗਈ ਆ?
ਨਹੀਂ, ਤੁਸੀਂ ਮੈਨੂੰ ਸਮਝਦੇ ਕੀ ਹੋ?
ਮੈਂ ਤਾਂ ਤੈਨੂੰ ਕੁਛ ਨਹੀਂ ਸਮਝਦਾ।
ਮਤਲਬ ਤੁਸੀਂ ਮੈਨੂੰ ਕੁਝ ਨਹੀਂ ਸਮਝਦੇ? ਹਾਏ ਮੈਂ ਮਰ ਜਾ।
ਓਏ ਸਮਝਦਾ ਉਵੇਂ ਦੀ ਗੱਲ ਨਹੀਂ, ਪਾਗਲ ਆ ਤੂੰ।
ਹਾਏ ਮੈਂ ਮਰ ਜਾ, ਮਤਲਬ ਤੂੰ ਮੈਨੂੰ ਪਾਗਲ ਸਮਝਦਾ?
ਓਏ
ਹੁਣ ਤਾਂ ਮੈਂ ਤੈਨੂੰ ਪਾਗਲ ਲੱਗਣੀ ਆ। 7 ਸਾਲ ਜੋ ਕੱਢ ਲੈ, ਹੁਣ ਮੈਂ ਤੈਨੂੰ ਭੈੜੀ ਲੱਗਣ ਲੱਗ ਗਈ।
ਯਾਰ ਮੈਂ ਕਦੋਂ ਤੈਨੂੰ ਕਿਹਾ ਵੀ ਤੂੰ ਪਾਗਲ ਆ?
ਹੁਣੇ ਹੁਣ ਤਾਂ ਕਹਿ ਕੇ ਹਟਾ, ਪੈਰ ਪੈਰ ਤੇ ਮੁੱਕਰਦਾ ਤੂੰ।
ਓਏ ਉਹ ਵਾਲਾ ਪਾਗਲ ਨਹੀਂ ਮੈਂ ਤੈਨੂੰ ਕਿਹਾ, ਉਹ ਪਿਆਰ ਚ ਨਹੀਂ ਕਹਿੰਦੇ ਹੁੰਦੇ ਪਾਗਲ ਆ ਤੂੰ, ਉਹ ਵਾਲਾ ਪਾਗਲ ਕਿਹਾ ਵਾ।
ਆ ਮੂੰਹ ਤੇ ਹਾਸੀ ਤਾਂ ਉਦੋਂ ਰਹੀ ਨਹੀਂ ਸੀ, ਤੂੰ ਤਾਂ ਐਂ ਕਿਹਾ ਸੀ ਪਾਗਲ ਐ ਤੂੰ।
ਅੱਛਾ ਉਦੋਂ ਹੁਣ ਮੈਂ ਮੂੰਹ ਹੱਥ ਧੋਂਦਾ ਸੀ ਨਾ ਤਾਂ ਕਿਹਾ ਪਾਗਲ ਆ ਤੂੰ।
ਚੱਲ ਕੋਈ ਨਾ, ਤੂੰ ਮੈਨੂੰ ਐਂ ਦੱਸ, ਹੁਣ AC ਲਵਾ ਕੇ ਦੇਣਾ ਕਿ ਨਹੀਂ?
ਹਾਂ। AC ਲਵਾ ਦੂੰਗਾ।
ਲਵਾ ਦੇਗਾ?
ਹਾਂ।
ਤੇ ਜੇ ਇਹੀ ਗੱਲ ਤੂੰ ਬੰਦਿਆਂ ਵਾਂਗੂ ਮੈਨੂੰ ਉੱਥੇ ਕਹਿ ਕੇ ਆਇਆ ਹੁੰਦਾ, ਮੈਂ ਸੌਖੀ ਰੋਟੀ ਨਾ ਰੱਖ ਲੈਂਦੀ।
ਉਹ ਵੈਸੇ ਹੀ ਮੈਂ ਗੁੱਸੇ 'ਚ ਸੀਗਾ, ਮੈਂ ਆਪ ਹੀ ਤਪਿਆ ਪਿਆ ਸੀਗਾ, ਮੈਂ ਤਾਂ ਹੀ ਤਾਂ ਮੂੰਹ ਧੋਣਾਗਾ ਵੀ ਥੋੜਾ ਠੰਡਾ ਹੋ ਜਾਏ ਫੇਰ ਕਹਿ ਦਿੰਦਾ ਵੀ AC ਲਵਾ ਦੂੰਗਾ।
ਨਹੀਂ ਤੂੰ ਕਿਹੜੀ ਮਾਂ ਤੋਂ ਤਪ ਕੇ ਆਇਆ ਭਾਈ? ਮੈਂ ਤਾਂ ਘਰੇ ਬੈਠੀ ਸੀ, ਤੂੰ ਬਾਹਰੋਂ ਤੱਤਾ ਹੋ ਕੇ ਕਿਵੇਂ ਆ ਗਿਆ?
ਤੇ ਬਾਹਰੋਂ ਤਾਂ ਸੇਕ ਪਤਾ ਕਿੰਨਾ ਪੈਂਦਾ, ਸੂਰਜ ਤਾਂ ਮੱਥੇ ਤੇ ਆ ਜਾਂਦਾ।
ਵੇ ਤਾਂ ਹੀ ਕਹਿਣੀ ਆ, ਤਾਂ ਹੀ ਕਹਿਣੀ ਆ ਵੀ ਦੇਖ ਤੂੰ ਰੋਜ਼ ਤਪ ਕੇ ਆਏਗਾ, ਤੂੰ ਅੱਜ ਤਾਂ ਤੂੰ ਮੈਨੂੰ ਬੋਲਿਆ ਹੈ, ਕੱਲ ਨੂੰ ਤੂੰ ਮੈਨੂੰ ਖੁੱਲੇਗਾ ਕੁੱਟੇਗਾ। ਮੈਂ ਤੈਨੂੰ ਤਾਂ ਹੀ ਕਹਿਣੀ ਆ AC ਲਵਾ ਲਾ, ਠੰਡੇ ਰਹਾਂਗੇ ਦੋਨੇ ਜੀ।
ਚੱਲ ਲਵਾ ਲੈਣਾ, ਲਵਾ ਲੈਣਾ, ਲਵਾ ਲੈਣਾ।
ਚੰਗਾ ਚੱਲ, ਐ ਪਹਿਲਾਂ ਮੰਨ ਜਾਂਦਾ, ਚੰਗੀ ਗੱਲ ਨਾ ਹੁੰਦੀ।
ਹਾਂ। ਆਹ ਲਵਾ ਲੈਣਾ, ਲਵਾ ਲੈਣਾ।
ਚੱਲ ਚੰਗਾ।
ਚੰਗਾ। ਸਿਆਪਾ ਖਾਨਾ। ਇਹ ਕੀ ਲਿਆ ਨੇ ਮੈਨੂੰ ਪਾਗਲ ਸਮਝਦੀ ਤੂੰ, ਮੈਨੂੰ ਸਮਝਦਾ ਕੁਛ ਨਹੀਂ। ਵਿਆਹ ਨਾ ਹੀ ਕਰਾਓ ਬਈ, ਬਹੁਤ ਔਖਾ। ਛੱਡ ਪਰੇ, ਮੈਂ ਮੂੰਹ ਨਹੀਂ ਧੋਣਾ, ਤੌਲੀਏ ਨਹੀਂ ਪੂੰਝ ਲੈਣਾ ਕੱਲਾ। ਜੀ ਨਹੀਂ ਕਰਦਾ, ਲਵਾ ਦੇ ਇਹਨੂੰ AC ton ਦਾ ਟਨ।